ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਇਹ ਵੀਡੀਓ ਐਤਵਾਰ ਦੀ ਹੈ, ਕੁਝ ਕੁ ਕਲਿੱਪਸ ਪਹਿਲਾਂ ਐਤਵਾਰ ਦੀਆਂ ਲਈਆਂ, ਉਸ ਤੋਂ ਬਾਅਦ ਸੋਮਵਾਰ ਦੀਆਂ, ਤੇ ਵਿੱਚੋਂ ਕੁਝ ਹੋਰ ਵੀ ਵੀਡੀਓ ਬਣੀਆਂ ਸੀ, ਉਹ ਮੈਂ ਕੱਲ੍ਹ ਅਪਲੋਡ ਕਰ ਦਿੱਤੀ ਤੇ ਅੱਜ ਅਪਲੋਡ ਕਰਨ ਜਾ ਰਹੀ ਹਾਂ ਇਹ ਵੀਡੀਓ। ਸੋ ਇਹ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਦਾ ਮਕਸਦ ਇਹ ਸੀ, ਕੋਈ ਦਿਖਾਵਾ ਕਰਨਾ ਜਾਂ ਅਜਿਹੀ ਕੋਈ ਚੀਜ਼ ਨਹੀਂ। ਬਸ ਮੈਂ ਕਹਿੰਦੀ ਹੋਰ ਆਪਾਂ ਹਰੇਕ ਚੀਜ਼ ਮੋਟੀਵੇਸ਼ਨ ਲਈ ਹਰੇਕ ਚੀਜ਼ ਪਾਉਂਦੇ ਹਾਂ ਕਿ ਬੱਚੇ ਮੋਟੀਵੇਟ ਹੋਣ ਜਾਂ ਕੋਈ ਵੀ ਪਰਸਨ ਆ ਜਿਹੜਾ ਮੋਟੀਵੇਟ ਹੋਵੇ। ਇੱਥੇ ਜਿਵੇਂ ਬਾਬੇ ਸ਼ਹੀਦੀ ਅਸੀਂ ਜਾਂਦੇ ਸੀ ਡੇਲੀ, ਇੰਨੀ ਜ਼ਿਆਦਾ ਸਫਾਈ ਹੁੰਦੀ ਹਰੇਕ ਥਾਂ 'ਤੇ, ਇੰਨੀ ਜ਼ਿਆਦਾ, ਇੰਨੀ ਮੇਨਟੇਨੈਂਸ ਰੱਖਣੀ ਬਹੁਤ ਜ਼ਿਆਦਾ ਔਖੀ ਆ। ਹਰੇਕ ਚੀਜ਼ ਥਾਂ 'ਤੇ ਅਲੱਗ-ਅਲੱਗ ਸਭ ਦੀਆਂ ਡਿਊਟੀਆਂ ਲੱਗੀਆਂ ਹੋਈਆਂ। ਇੱਥੇ ਵਾਈਪਰ ਡੇਲੀ ਵੱਜਦਾ, ਪਰ ਇੰਨੀ ਸੰਗਤ ਆਉਂਦੀ ਆ, ਇੰਨੇ ਭਾਂਡੇ ਧੁੱਪਦੇ ਆ। ਇੱਥੇ ਥੋੜ੍ਹੀ ਚਿਕਨਾਹਟ ਹੋਈ ਪਈ ਸੀ ਅਤੇ ਪਿਛਲੇ ਐਤਵਾਰ ਅਸੀਂ ਨੋਟਿਸ ਕੀਤਾ ਕਿ ਇਹ ਚੀਜ਼ ਸਾਨੂੰ ਕਲੀਨ ਕਰਨੀ ਚਾਹੀਦੀ ਹੈ। ਆਹ ਦੇਖੋ, ਦਾਗ ਤਾਂ ਪ੍ਰੋਪਰ ਨਹੀਂ ਲੱਥੇ, ਪਰ ਚਿਕਨਾਹਟ ਜਿਹੜੀ ਸੀ, ਜਿੱਥੇ ਪੈਰ ਤਿਲਕਦਾ ਸੀ, ਬਾਬਾ ਜੀ ਕਹਿ ਰਹੇ ਸੀ ਡੇਲੀ ਕੋਈ ਨਾ ਕੋਈ ਡਿੱਗਦਾ ਇੱਥੇ। ਅਤੇ ਸੋ ਅਸੀਂ ਸਾਰੇ ਪਰਿਵਾਰ ਨੇ ਇਹੀ ਮੁਹਿੰਮ ਜਾਰੀ ਕੀਤੀ ਸੀ ਕਿ ਅਸੀਂ ਉੱਥੇ ਅਰਦਾਸ ਹੋਣ ਤੋਂ ਬਾਅਦ ਸੇਵਾ ਕਰਨੀ ਆ। ਅਤੇ ਅਸੀਂ ਅਰਦਾਸ ਹੋਣ ਤੋਂ ਬਾਅਦ ਬਾਬਾ ਜੀ ਨਾਲ ਬੈਠ ਕੇ ਕੁਝ ਬਚਨ ਕੀਤੇ। ਬਚਨ ਕਰਨ ਤੋਂ ਬਾਅਦ ਅਸੀਂ ਇੱਧਰ ਆ ਗਏ ਲੰਗਰ ਹਾਲ ਵਾਲੀ ਸਾਈਡ, ਨਾਲ ਹੀ ਜਿੱਥੇ ਬਰਤਨ ਧੁੱਪਦੇ ਆ। ਅਤੇ ਇੱਥੇ ਅਸੀਂ ਕੈਮੀਕਲ ਲੈ ਕੇ ਗਏ ਸੀ ਘਰੋਂ ਹੀ, ਫਰਸ਼ ਵਾਲਾ ਸਾਰੇ ਪਾਇਆ ਅਤੇ ਜੋ ਮਿੱਟੀ ਸੀ ਸਾਰੀ ਉਹ ਸਾਫ਼ ਕੀਤੀ। ਅਤੇ ਅੱਜ ਜਿੰਨਾ 'ਚ ਭਾਂਡੇ ਮਤਲਬ ਧੁੱਪਦੇ ਆ ਇਹ ਸਟੀਲ ਦੇ, ਇਹ ਵੀ ਸਾਈਡਾਂ 'ਤੇ ਬਹੁਤ ਕੁਛ ਜੰਮਿਆ ਪਿਆ ਸੀ ਦੋਨੋਂ ਸਾਈਡਾਂ ਤੋਂ। ਮੈਂ ਮਾਂਜੀ ਗਈ ਅਤੇ ਕੋਮਲ ਉੱਪਰ ਪਾਣੀ ਪਾਈ ਗਈ। ਕੋਮਲ ਵੀ ਸਾਡੇ ਨਾਲ ਹੀ ਗਈ ਸੀ। ਅਸੀਂ ਸੁਬਾਹ ਸੁਬਾਹ ਹੀ ਘਰੋਂ ਨਿਕਲ ਗਏ ਸੀ, 5 ਕੁ ਵਜੇ ਦਾ ਟਾਈਮ ਸੀ ਜਦੋਂ ਅਸੀਂ ਘਰੋਂ ਨਿਕਲ ਗਏ ਸੀ। ਸਵੇਰ ਦੀ ਅਰਦਾਸ 'ਚ ਸ਼ਾਮਲ ਹੋਏ। ਸਾਨੂੰ ਇਹ ਸੀ ਵੀ ਅਸੀਂ ਟਾਈਮ ਨਾਲ ਜਾਵਾਂਗੇ ਅਤੇ ਬਾਅਦ 'ਚ ਸੇਵਾ ਦਾ ਵੀ ਮੌਕਾ ਮਿਲ ਜੂਗਾ। ਸੋ ਬਾਕੀ ਤਾਂ ਗੁਰਦੁਆਰਾ ਸਾਹਿਬ ਵਿੱਚ ਕਿਤੇ ਮੈਂ ਨਹੀਂ ਕੱਖ ਨਹੀਂ ਡਿੱਗਾ ਹੁੰਦਾ, ਕਿਉਂਕਿ ਸਭ ਦੀਆਂ ਡਿਊਟੀਆਂ ਲੱਗੀਆਂ ਹੁੰਦੀਆਂ ਅਲੱਗ-ਅਲੱਗ। ਬਹੁਤ ਵੱਡਾ ਮੁਹਿੰਮ ਆ, ਮੈਂ ਕਿੰਨੀ ਤਗੜੇ ਆ ਸਾਰੇ ਜਿਹੜੇ ਪੂਰੇ ਲਹਿ ਪੈਂਦੇ ਆ। ਅਸੀਂ ਇੱਕ ਦਿਨ ਹੀ ਇੰਨਾ ਕੁ ਕੀਤਾ ਅਤੇ ਜਿਵੇਂ ਸਾਨੂੰ ਉੱਥੇ ਤਾਂ ਥਕਾਵਟ ਨਹੀਂ ਹੋਈ, ਰੀਝਾਂ ਪ੍ਰੀਤਾਂ ਨਾਲ ਚਾਵਾਂ ਨਾਲ ਹੀ ਲੱਗੇ ਰਹੇ। ਬਹੁਤ ਸਾਰੀ ਸੰਗਤ ਹੋਰ ਵੀ ਸੇਵਾ ਕਰ ਰਹੀ ਸੀ, ਹੋਰ ਵੀ ਭੈਣ ਭਰਾ ਸਾਡੇ ਨਾਲ ਆ ਕੇ ਲੱਗ ਗਏ। ਜਿਵੇਂ ਜਿਵੇਂ ਤੁਰੇ ਆਉਂਦੇ ਸਾਰੇ ਰਲ ਮਿਲ ਕੇ ਕਰ ਰਹੇ ਸੀ, ਕਿਉਂਕਿ ਗੁਰੂ ਘਰ ਸਭ ਦਾ ਸਾਂਝਾ ਏ ਅਤੇ ਇਸ ਤਰ੍ਹਾਂ ਭੈਣ ਭਰਾਵਾਂ ਨਾਲ ਸਾਂਝੇ ਰਲ ਕੇ ਕੰਮ ਕਰਨ ਦਾ ਵੀ ਇੱਕ ਮੌਕਾ ਮਿਲਦਾ ਹੈ। ਸੋ ਅਸੀਂ ਇੱਥੇ ਗਿੱਲੇ ਵਗੈਰਾ ਹੋ ਗਏ ਸੀ ਕਿਉਂਕਿ ਪਾਣੀ ਦਾ ਕੰਮ ਸੀ ਅਤੇ ਬਾਕੀ ਬਹੁਤ ਮਜ਼ਾ ਆਇਆ। ਅਤੇ ਮੈਂ ਕਹਿੰਦੀ ਹਾਂ ਤੁਸੀਂ ਵੀ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਜਾਇਆ ਕਰੋ। ਅਸੀਂ ਵੀ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਗਏ ਸੀਗੇ ਅਤੇ ਇਸ ਤਰ੍ਹਾਂ ਬੱਚਿਆਂ ਨੂੰ ਆਦਤ ਪੈਂਦੀ ਆ ਵੀ ਮੋਬਾਇਲ ਤੋਂ ਕੁਛ ਸਮਾਂ ਦੂਰ ਰਹਿੰਦੇ ਆ, ਗੁਰੂ ਘਰ ਸੇਵਾ ਕਰਨ ਦਾ ਜਿਵੇਂ ਇਹਨਾਂ ਨੂੰ ਆਦਤ ਪਊਗੀ। ਸੋ ਇਸੇ ਤਰ੍ਹਾਂ ਮੇਰਾ ਮੇਨ ਮਕਸਦ ਵਿਖਾਉਣ ਦਾ ਇਹੀ ਸੀ ਕਿ ਚਲੋ ਆਪਾਂ ਨੂੰ ਆਪਦੇ ਬੱਚਿਆਂ ਨੂੰ ਇਸ ਪਾਸੇ ਵੱਲ ਲਾਉਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਮੋਬਾਇਲ ਜ਼ਿਆਦਾ ਹਾਵੀ ਹੋ ਰਿਹਾ ਆਪਣੇ ਬੱਚਿਆਂ 'ਤੇ। ਸੋ ਇਹ ਛੋਟੀ ਜਿਹੀ ਕੋਸ਼ਿਸ਼ ਸੀ, ਉਮੀਦ ਕਰਦੀ ਹਾਂ ਤੁਹਾਨੂੰ ਵਧੀਆ ਲੱਗੀ ਹੋਊਗੀ। ਬਾਕੀ ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਅੱਗੇ ਵੀ ਸਾਡੇ ਤੋਂ ਇਸ ਤਰ੍ਹਾਂ ਸੇਵਾ ਲੈ ਲੈਣ। ਸੇਵਾ ਤਾਂ ਉਹਨਾਂ ਨੇ ਲੈਣੀ ਹੈ, ਅਸੀਂ ਕੌਣ ਹੁੰਨੇ ਆ ਸੇਵਾ ਕਰਨ ਵਾਲੇ। ਫਾਈਨਲੀ ਫਾਈਨਲੀ ਅੱਜ ਸਾਡੇ ਡਰਾਇੰਗ ਰੂਮ ਦੇ ਵਿੱਚ ਵੀ ਅਸੀਂ ਵਾਲਪੇਪਰ ਲਵਾ ਲਿਆ। ਆਹ ਵਾਲੀ ਸਾਈਡ ਤੁਸੀਂ ਹਮੇਸ਼ਾ ਹੀ ਦੇਖਦੇ ਹੋ। ਇਹ ਵਾਲੀ ਕੰਧ ਤੋਂ ਏਸੀ ਪਹਿਲੋਂ ਹਟਾਇਆ ਸੀਗਾ ਤੇ ਉਹ ਸਾਰੀ ਕੰਧ ਖਰਾਬ ਜਿਹੀ ਹੋਈ ਪਈ ਸੀ। ਤੇ ਵੇਖੋ, ਇਹਦੇ ਨਾਲ ਆਹ ਮੈਚ ਕਰਕੇ ਇਹ ਪਰਦਿਆਂ ਵਾਲੀ ਸਾਈਡ ਆ। ਤੇ ਸੋਫੇ ਸਾਰੇ ਇੱਧਰ ਵੇਖੋ ਖਲਾਰੇ ਪਾਤੇ, ਹੁਣ ਸਫਾਈ ਕੌਣ ਕਰੂਗਾ? ਇੱਧਰ ਵੇਖੋ ਕਿੰਨਾ ਸਾਰੇ ਘੱਟਾ ਪੈ ਗਿਆ ਤੇ ਖਲਾਰੇ ਵੇਖੋ ਸਾਰੇ ਘਰ 'ਚ।
ਲੱਗਣਗੇ 2-3 ਘੰਟੇ।
ਜਗਸੀਰ, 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 ਟੈਨਿੰਗ ਹੋ ਰਹੀ ਤੇਰੇ ਵੀ ਹੁਣ ਫੇਰ।
ਨਹੁੰ ਕਾਲਾ ਤਗੜਾ ਹੋਈ।
ਨਹੁੰ ਤਾਂ ਫਿਰ ਲਾਜ਼ਮੀ ਹੈ। ਤੇ ਇੱਥੋਂ ਤੁਸੀਂ ਦੇਖ ਸਕਦੇ ਹੋ ਵਿਊ ਬਾਹਰ ਦਾ।
ਚਲੋ ਥੱਲੇ ਚੱਲੀਏ।
ਤੇ ਹੁਣ ਚੱਲਦੇ ਆਂ ਥੱਲੇ। ਆਫਿਸ ਦੀ ਜਿਹੜੀ ਵਾਲ ਰਹਿੰਦੀ ਸੀ, ਉਹਦੇ ਤੇ ਵੀ ਲੱਗ ਗਿਆ ਹੈ ਤੇ ਆਪਾਂ ਉਹ ਵੀ ਤੁਹਾਨੂੰ ਦਿਖਾਉਨੇ ਆ। ਚਲੋ ਬਈ, let's go. ਤੇ ਥੋੜਾ ਜਿਹਾ ਜਿਹੜਾ ਬਚ ਗਿਆ ਸੀਗਾ, ਉਹ ਆਪਾਂ ਇੱਥੇ ਲਵਾ ਲਿਆ ਜਿੱਥੇ ਮਸ਼ੀਨ ਪਈ ਸੀ। ਹੁਣ ਅਸੀਂ ਇੱਥੇ ਮਸ਼ੀਨ ਬਦਲ ਕੇ ਕਰ ਦੇਣੀ ਹੈ ਬਾਲਕਨੀ 'ਚ। ਇੱਥੇ ਲਗਾਵਾਂਗੇ ਆਪਾਂ ਡਰੈਸਿੰਗ ਟੇਬਲ, ਡਰੈਸਿੰਗ ਟੇਬਲ। 1, 2, 3। ਵਾਓ, ਇਹਨੂੰ ਕੌਣ ਕਹਿੰਦਾ ਵਾਲਪੇਪਰ ਆ? ਆਹ ਤਾਂ ਐਂ ਲੱਗਦਾ ਜਿਵੇਂ ਯੂਵੀ ਸ਼ੀਟ ਲਾਤੀ ਹੁੰਦੀ ਆ। ਹਾਏ, ਆਹ ਤਾਂ ਬਾਹਲਾ ਹੀ ਪਿਆਰਾ ਹੈ। ਵਾਓ।
ਤਾਂ ਉਹ ਦੇਖ ਕੇ ਗਏ ਨਾ ਆਪ ਵੀ, ਕਹਿੰਦੇ ਆਪਾਂ ਆਹ ਲਾਉਣਾ ਘਰੇ।
ਸਹੀ ਗੱਲ ਆ।
ਮੁੰਡਾ।
ਅੱਛਾ।
ਮੈਂ ਹਮੇਸ਼ਾ ਕਹਿੰਦੀ ਹੁੰਦੀ ਆ ਐਵੇਂ ਜਿਹਦੇ ਪ੍ਰਿੰਟ ਵਾਲਾ ਸਿੰਪਲ ਵੀ ਪਲੇਨ ਵੀ ਲਾਈਨਿੰਗ ਨਾ ਹੋਵੇ, ਪਰ ਆ ਹੁਣ ਲਾਈਨਿੰਗ ਵਾਲੇ ਚੱਲਦੇ ਪਏ ਆ ਵੀ ਐ ਲੱਗਦਾ ਜਿਵੇਂ ਯੂਵੀ ਸ਼ੀਟ ਲਾਈ ਹੁੰਦੀ। ਮੰਨਦੇ ਹੋ ਮੇਰੀ ਪਸੰਦ ਨੂੰ? ਮੰਨਦੇ ਹੋ? ਮੰਨਦੇ ਹੋ?
ਇੱਕ ਬੰਦਾ ਉਹ ਲੂਵਰ ਦਾ ਡਿਜ਼ਾਈਨ ਦਿੱਤਾ।
ਹੂੰ।
ਉਹ ਉਹ ਪਰਦਾ ਇੱਧਰ ਆ ਜਾਣਾ ਆਪਣਾ, ਦਿਸਣਾ ਨਹੀਂ ਹੁਣ।
ਹਾਂ।
ਇੱਧਰ ਆ ਲੂਵਰ ਨਹੀਂ ਦਿਸਣਾ।
ਕਿਹੜਾ?
ਪਰਦਾ ਐ ਹੋ ਗਿਆ।
ਆ ਪਰਦਾ ਤਾਂ ਇੱਧਰ ਨੂੰ ਹੋਣਾ ਹੀ ਆ।
ਠੀਕ, ਕੋਈ ਬਾਤ ਨਹੀਂ।
ਇਹਦਾ ਕੁਰਸੀ ਬਦਲੋ ਹੁਣ।
ਇੱਕ ਮਿੰਟ। ਹਾਂ ਕਮਲ, ਕੀ ਕਹਿੰਦੀ ਹਾਂ?
ਮੈਂ ਜਦੋਂ ਆਈ ਨਾ, ਮੈਂ ਆਹ ਵਾਲਾ ਵਾਲਪੇਪਰ ਵੇਖਿਆ, ਮੈਨੂੰ ਇਹ ਨਹੀਂ ਪਤਾ ਸੀ ਡਰਾਇੰਗ ਰੂਮ ਵਾਲਾ ਵੀ ਲੱਗ ਗਿਆ ਹੈ।
ਤੇ ਮੈਂ ਕਿਹਾ ਕਿਤੇ ਉਹਦੀਆਂ ਤਾਰੀਫਾਂ ਕਰੀ ਜਾਂਦੀ ਇੰਨੇ ਚਿਰ ਦੀਆਂ।
ਅੱਛਾ, ਨਹੀਂ ਨਹੀਂ, ਆਹ ਵਾਲਾ ਵੇਖਿਆ।
ਪਹਿਲਾਂ ਲਾਈਟ ਜਗਾ ਕੇ ਆ ਉਸ ਕਮਰੇ 'ਚ, ਫਿਰ ਵੇਖ ਤੂੰ। ਵੇਖਣ ਚੱਲੀ ਸੀ ਡਰਾਇੰਗ ਰੂਮ ਦਾ ਵਾਲਪੇਪਰ, ਪਰ ਮੈਂ ਕਿਹਾ ਨਹੀਂ, ਪਹਿਲੋਂ ਤੁਹਾਨੂੰ ਗੱਲ ਦੱਸ ਦਈਏ ਵੀ ਇਹਨੇ ਆਉਂਦਿਆਂ ਸਾਰ ਨਾ ਉਹ ਵਾਲਾ ਵੇਖ ਕੇ ਕਹਿੰਦੀ ਆਫਿਸ ਵਾਲਾ ਵੀ ਬੜਾ ਸੋਹਣਾ ਵਾਲਪੇਪਰ ਆ ਵੀ ਬੜਾ ਘੈਂਟ ਆ, ਤੇ ਕਹਿੰਦੀ ਡਰਾਇੰਗ ਰੂਮ ਦਾ। ਹੁਣ ਜਦੋਂ ਇੱਧਰ ਨੂੰ ਆਈ ਕਹਿੰਦੀ ਹਾਏ ਇੱਥੇ ਵੀ ਲੱਗ ਗਿਆ ਏ।
ਵਾਹ, ਬੜਾ ਸੋਹਣਾ ਲੱਗਦਾ ਨਾ ਆ ਤਾਂ।
ਰਾਇਲ ਜੀ ਲੁੱਕ ਆਉਂਦੀ ਪਈ ਨਾ।
ਪੂਰੀ ਧੱਕੜ।
ਪੂਰੀ। ਮੈਂ ਤਾਂ ਕੱਲ ਦੀ ਵੇਖੀ ਜੰਨੀ ਵਾਰ-ਵਾਰ। ਮੈਨੂੰ ਐਂ ਲੱਗਦਾ ਸੀ ਨਾ ਅਸੀਂ ਹਮੇਸ਼ਾ ਲਾਉਣੇ ਆ ਸਿੰਪਲ ਸੋਬਰ ਜੇ, ਤੇ ਮੈਂ ਕਿਹਾ ਓਵਰ ਜਿਹਾ ਨਾ ਲੱਗੇ, ਓਵਰ ਜਿਹਾ ਨਾ ਲੱਗੇ, ਪਰ ਨਹੀਂ।
ਸਹੀ ਗੱਲ ਆ। ਹਾਂਜੀ। ਨਹੀਂ, ਬਹੁਤ ਸੋਹਣਾ ਲੱਗਦਾ ਪਿਆ ਆ ਤਾਂ, ਪੂਰਾ ਘੈਂਟ।
ਪਰਦੇ ਵੀ ਮਿਕਸ ਐਂਡ ਮੈਚ ਹੋ ਗਏ ਉਹਦੇ ਵਿੱਚ।
ਹਾਂਜੀ, ਪੂਰੇ। ਨਹੀਂ, ਬੜਾ ਆਫਿਸ ਵੀ ਬੜਾ ਸੋਹਣਾ ਬਣ ਗਿਆ ਤੇ ਆਹ ਵਾਲਾ ਵੀ।
ਹਾਂ, ਇਹਦੇ ਨਾਲ ਬਿਲਕੁਲ ਮੈਚ ਕਰ ਗਿਆ।
ਬਿਲਕੁਲ ਮੈਚ, ਮੈਚਿੰਗ ਹੋ ਗਈ ਸਾਰੀ, ਹੈ ਨਾ?
ਹਾਂ ਹਾਂ, ਸਾਰਾ ਕੁਛ ਹੀ, ਈਵਨ ਪੱਖਾ ਤੱਕ ਵੀ ਮੈਚ ਹੋਇਆ ਪਿਆ।
ਸਹੀ ਗੱਲ ਆ।
ਪੱਖਾ, ਸੋਫੇ, ਵਾਲਪੇਪਰ, ਸਾਰਾ ਕੁਛ।
ਪੂਰਾ ਕੰਟਰਾਸਟ ਹੋ ਗਿਆ ਸਾਰਾ।
ਜਿਵੇਂ ਫਰਸ਼ ਦਾ ਵੀ ਕੰਟਰਾਸਟ ਹੋ ਗਿਆ, ਕਰੀਮ ਤੇ ਬਰਾਊਨ ਦਾ ਥੀਮ ਜ਼ਿਆਦਾਤਰ ਬਣਿਆ ਹੋਇਆ ਸਾਰੇ।
ਹਾਂਜੀ। ਮੈਂ ਕਿਹਾ ਆਹ ਵਾਲਾ ਵਾਲਪੇਪਰ ਲਾਉਣ ਨਾਲ ਐਂ ਲੱਗਦਾ ਜਿਵੇਂ ਸਾਰੀ ਲੁੱਕ ਬਦਲ ਗਈ ਹੁੰਦੀ ਹੈ।
ਹਾਂ, ਲੁੱਕ ਬਦਲ ਗਈ। ਹੁਣ ਮੇਰਾ ਇਰਾਦਾ ਇੱਥੇ ਡਰੈਸਿੰਗ ਟੇਬਲ ਲਾਉਣ ਦਾ, ਜਿਹੜਾ ਮੇਰੇ ਵਾਲਾ ਉੱਥੇ ਪਿਆ ਨਾ ਪਿੱਛੇ, ਉਹਨੂੰ ਥੋੜਾ ਰੈਨੋਵੇਟ ਕਰਕੇ ਨਾ ਇੱਥੇ ਲਾ ਦਿੰਨੇ ਤੇ ਇਹ ਇੱਥੋਂ ਲਾਂਡਰੀ ਦਾ ਕੰਮ ਚੁੱਕ ਦਈਏ।
ਹਾਂਜੀ। ਚੁੱਕਦੀ ਏ।
ਮੈਨੂੰ ਇੱਕ ਆਪਣੇ ਘਰ ਦੇ ਵਿੱਚ ਦੋ ਚੀਜ਼ਾਂ ਗਲਤ ਲੱਗਦੀਆਂ ਪਈਆਂ, ਇੱਕ ਉਹ ਨਵਾਂ ਹੋਵੇ ਡਰੈਸਿੰਗ ਟੇਬਲ ਤੇ ਇੱਕ ਆ ਇੱਥੋਂ ਚੱਕੀ ਜਾਵੇ, ਲਾਂਡਰੀ ਏਰੀਆ ਬਣ ਜੇ ਬਾਹਰ।
ਹਾਂਜੀ। ਤੇ ਇੱਕ ਬਾਹਰ।
ਤੇ ਇੱਕ ਮੈਨੂੰ ਇੱਥੇ ਖਿੜਕੀ ਬੰਦ ਹੋ ਗਈ ਆ, ਮੰਜੇ ਚੱਕ ਕੇ ਸਾਰੇ ਸਟੋਰ ਰੂਮ 'ਚ ਕਰ ਦਈਏ।
ਇਹ ਸਾਰੀ ਉਮਰ ਇਹੀ ਰੰਡੀ ਰੋਣਾ ਰਹਿਣਾ, ਆ ਨਹੀਂ ਸਹੀ, ਆ ਨਹੀਂ ਸਹੀ।
ਹਾਂਜੀ।
ਤੇ ਅਸੀਂ ਇਹ ਕੁਛ ਹੀ ਕਰਦੇ ਰਹਿਣਾ ਹੈ।
ਸਹੀ ਗੱਲ ਹੈ।
ਤੇ ਅੱਜ ਜੇ ਕਰਨੀਆਂ ਸਫਾਈਆਂ ਰਹਿ ਗਈਆਂ, ਬਾਕੀ ਸਾਰਾ ਕੰਮ ਕਰ ਲਿਆ ਸੀ ਰੋਟੀ ਪਾਣੀ ਦਾ, ਤੇ ਬਸ ਹੁਣ ਕਰਾਂਗੇ ਡਸਟਿੰਗ, ਬੈੱਡਾਂ ਦੀਆਂ ਚਾਦਰਾਂ ਸੈੱਟ,
ਸੂਟ ਵਿਖਾਵਾਂ।
ਤੇ ਉਸ ਤੋਂ ਬਾਅਦ ਕਰਦੇ ਆਪਾਂ ਸਫਾਈਆਂ।
ਤੇ ਇੱਕ ਹੋਰ ਚੀਜ਼ ਵਿਖਾਈਏ। ਵੇਖੋ ਜੀ ਨਵੀਂ ਡਰੈਸ, ਕਿੰਨਾ ਸੋਹਣਾ ਲੱਗਦਾ ਹੈ।
ਵਧੀਆ ਲੱਗਦਾ,
ਬਹੁਤ ਸੋਹਣਾ।
ਕੰਫਰਟੇਬਲ ਆ, ਵਧੀਆ ਚੱਲ।
ਹਾਂਜੀ, ਸਹੀ ਗੱਲ ਹੈ।
ਸਭ ਤੋਂ ਵਧੀਆ ਲੱਗਿਆ ਇਹਦੇ ਬਾਜੂ ਥੋੜੇ ਜਿਹੇ ਲੌਂਗ ਆ, ਨਹੀਂ ਤੇ ਮੇਰੇ ਜਿੰਨੇ ਵੀ ਹੁੰਦੇ ਸੀ ਨਾ ਆ ਇੱਥੇ ਜੋੜ, ਮਤਲਬ ਉਹਨਾਂ ਨੇ ਪਾਇਆ ਹੋਇਆ ਡਿਜ਼ਾਈਨ ਜਿਹਾ ਦੇ ਕੇ, ਵੈਸੇ ਇੰਨੇ ਇੰਨੇ ਹੁੰਦੇ ਤੇ ਉਹ ਫਿਰ ਡੋਲੇ ਜਿਹੇ ਨਾ ਚੰਗੇ ਨਹੀਂ ਲੱਗਦੇ।
ਹਾਂਜੀ, ਨਾਲੇ ਉਸ਼ ਹਾਂਜੀ, ਚੰਗੇ ਨਹੀਂ ਲੱਗਦੇ ਆ। ਨਹੀਂ, ਬਹੁਤ ਸੋਹਣਾ ਏ।
ਇਹ ਵਧੀਆ
ਇਹ ਕੱਪੜਾ ਵੀ ਬੜਾ ਸੌਫਟ ਹੈ, ਹਨਾ?
ਬਹੁਤ ਜ਼ਿਆਦਾ, ਤੇ ਕਲਰ ਵੀ ਮਤਲਬ ਬਿਲਕੁਲ ਨਾਈਸ ਆ।
ਪਾਏ ਦਾ ਪਤਾ ਨਹੀਂ ਲੱਗਦਾ ਹੋਣਾ। ਪੂਰਾ ਸੋਹਣਾ। ਸਹੀ ਗੱਲ ਹੈ। ਅੰਕਲ ਜੀ ਨੇ ਚੁਣ ਕੇ ਲਿਆਂਦਾ ਤੁਹਾਡੇ ਵਾਸਤੇ।
ਸਹੀ ਗੱਲ। ਮੈਂ ਵੀ ਤਾਂ ਅੰਕਲ ਚੁਣ ਕੇ ਇੰਨੇ ਲੱਖਾਂ ਦੁਨੀਆ 'ਚ, ਕਰੋੜਾਂ ਦੁਨੀਆ 'ਚ ਇੱਕ ਅੰਕਲ ਚੁਣਿਆ।
ਸਹੀ ਗੱਲ ਆ, ਬਿਲਕੁਲ।
ਤੇ ਹੁਣ ਆਪਾਂ ਮੰਜੇ ਚੱਕਦੇ ਆ ਇੱਥੋਂ, ਛੂਮੰਤਰ ਕਰਦੇ ਆ ਤੇ ਫਿਰ ਕਰਦੇ ਸਫਾਈ ਡਨ।
ਹਾਂਜੀ।
ਆ ਕੀ ਰੱਖ ਗਏ ਜੇ?
चेक करते हैं, कुछ खाने वाली चीज है, खुलेगा तो नहीं, इसलिए इसकी पार्टी। आइसक्रीम है क्या? ठंडी ठंडी आइसक्रीम लग रही है। आइसक्रीम है?
ਹਾਂ, ਲੱਗਦੀ ਆਈਸਕ੍ਰੀਮ ਹੀ।
अच्छा जी, तो ये है आइसक्रीम। ਚਲੋ ਵੀ ਜਲਦੀ ਜਲਦੀ ਫੱਟੇ ਚਾਕ ਦੋ। ਇਹ ਸਾਡੀ ਤਿੰਨਾਂ ਦੀ ਤੁਸੀਂ ਖਾਏ।
ਅਸੀਂ ਖਾ ਲਈ।
ਚਲੋ ਵੀ ਕੋਮਲ, ਹਮਲਾ! ਤੇਰੀ ਫੇਵਰੇਟ ਚੀਜ਼ ਆਈ ਹੈ ਕਾਕਾ। ਤੂੰ ਕਿਹਾ ਸੀ ਸਾਰਾ ਕੁਝ ਛੱਡ ਦੂੰਗਾ ਪਰ
ਆਈਸਕ੍ਰੀਮ ਦਾ ਮੈਂ ਪਹਿਲੇ ਹੀ ਕਹਿਤਾ ਸੀ।
ਹੁਣ ਉਹ ਖੁਰੀ ਨਹੀਂ, ਖੁਰੀ ਨਹੀਂ ਉਹ।
ਹਾਂ, ਮੈਨੂੰ ਪਤਾ ਹੀ ਤੂੰ ਕਿਹਾ।
ਆਈ ਉਹਦੇ 'ਚ ਰੱਖੀ ਬਕਸੇ ਜੀ, ਖੁਰੀ ਨਹੀਂ ਆ।
ਕਿੱਥੋਂ ਲਈ ਮਖੂਓ?
ਨਾਰੀਅਲ ਪੁੱਲ ਤੋਂ।
ਅੱਛਾ,
ਉੱਥੇ ਹੀ ਉਹਦੇ ਤੋਂ।
ਹਾਂ।
ਉਹਦੇ ਤੋਂ ਹੀ।
ਹੂੰ।
ਆ ਜਾਓ ਸਾਧੂਓ। ਕਿਵੇਂ ਟੇਸਟੀ ਆ?
ਹੂੰ।
ਬੋਲ।
ਉਦੋਂ ਨਾਲ ਇਸ ਪਾਸ, ਉਦੋਂ ਨਾਲ ਉਹ ਫਲੇਵਰ ਦਾ ਇਸ ਪਾਸ।
ਹਾਂ, ਨਹੀਂ, ਵਧੀਆ ਜੀ।
ਵਧੀਆ।
ਉਹ ਨਿੱਕੀ ਐਡੀ ਕਿਸੇ ਉਹਨੇ ਕਰਨਾ ਸੀ। ਲੈ, ਐਡੀ।
ਟੇਸਟੀ ਆ।
ਉਹ ਕਹਿੰਦੇ ਇਹ ਕਿੰਨੇ ਦੀ?
30 ਰੁਪੀਸ।
30। ਤੇਰੀਆਂ ਫੋਟੋਆਂ ਦੇ ਰੇਟ ਨਾਲੋਂ ਤਾਂ ਇਹਨਾਂ ਦੇ ਰੇਟ ਘੱਟ ਆ, 60 ਰੁਪਈਏ।
ਉਹਨੂੰ ਜਾ ਲੈਂਦੇ।
ਇਹ ਕੀ ਲੈ ਆਏ ਹੁਣ?
ਇਹ ਕੁਛ ਦਾ ਸਮਾਨ।
ਕਦੇ ਤਾਂ ਤੁਸੀਂ ਪਹਿਲੋਂ ਕੁਛ ਤੇ ਹੁਣ ਕਿੱਥੇ ਗਏ ਸੀ?
ਮੱਖੂ।
ਲੈ, ਤੁਹਾਡੀਆਂ ਚੀਜ਼ਾਂ ਹੀ ਨਹੀਂ ਸੁੱਤਰ ਆਉਂਦੀਆਂ।
ਗੋ ਟੂ ਮੱਖੂ। ਮੈਂ ਗਿਆ ਤਾਂ ਉਹ ਬੁੱਕ ਕਰਕੇ ਬੁੱਕ ਆਈ ਨਹੀਂ।
ਇਹ ਕੀ ਆ?
ਇਹ ਕੁਛ ਦੇ ਅਗਲਾ ਜੋ ਦੂਜੇ ਕੀ ਉਹਨੂੰ ਕਹਿੰਦੇ।
ਮੈਂ ਅੱਗੇ ਕਹੀ ਜਾਨੀ ਬੁੱਕ ਬੁੱਕ ਕਹਿੰਦੇ ਸੀ ਲੈਣ ਜਾਣਾ ਤੇ ਬੁੱਕ ਐਵੇਂ ਐਵੇਂ ਦੀ ਆ।
ਬੁੱਕ ਮੈਂ ਬੁੱਕ ਕਰ ਗਿਆ ਤੇ ਬੁੱਕ ਆਈ ਨਹੀਂ।
ਚੱਲ,
ਮੈਂ ਚੱਲ ਪੜਾਂਗੇ ਰਾਤ ਨੂੰ ਤੇ ਉਹ ਆਈ ਨਹੀਂ।
ਬੁੱਕ ਕਿੰਦੀ ਮੰਗਵਾਈ ਆ?
ਬੁੱਕ ਹੈਗੀ ਹੈ ਮੇਰੇ ਖਿਆਲ ਹਰੀ ਸਿੰਘ ਨਲੂਆ।
ਅੱਛਾ, ਉਹਨਾਂ ਦੇ ਜੀਵਨ ਬਾਰੇ।
ਹਾਂ, ਉਹਨਾਂ ਦੇ ਜੀਵਨ ਬਾਰੇ।
ਹਰੀ ਸਿੰਘ ਨਲੂਆ ਹੈ।
ਨਲੂਆ।
ਇਹ ਕੀ ਬਲਾ ਏ? ਇੰਨੀ ਪੈਕਿੰਗ ਘੈਂਟ।
ਪੈਕਿੰਗ ਤਾਂ ਐ ਕੀਤੀ ਜਿਵੇਂ ਪਤਾ ਨਹੀਂ ਕੀ ਵੇਚਣ ਦੇ।
ਲੈ, ਇਹ ਕੀ ਆ?
ਬੈਟ ਤੇ ਆ ਗ੍ਰਿਪ ਚੜਾਉਣ ਵਾਲਾ।
ਕਿਵੇਂ ਇਹ ਕਿਵੇਂ ਬੈਡ ਤੇ ਚੜ ਜੂਗਾ?
ਦੱਸ ਦਿਆਂ ਤੈਨੂੰ।
ਸਹੀ ਹੈ।
ਇਹ ਨਵੀਂ ਚੀਜ਼ ਹੀ ਲੈ ਆਏ ਜੇ। ਗ੍ਰਿਪ ਕਿੱਥੇ ਚੜੂਗਾ ਇਹ?
ਇਹਦੇ ਉੱਤੇ ਗ੍ਰਿਪ ਚੜਾ ਕੇ ਤੇ ਫਿਰ ਆ ਇੱਥੇ ਰੱਖ ਕੇ ਐ ਇਹਦੇ ਤੇ ਰੋਲ ਕਰਕੇ ਨਾ ਇਹਦੇ ਤੇ ਐ ਰੱਖ ਕੇ ਉੱਤੇ ਤੇ ਹਾਂ।
ਹਾਂ, ਅੱਛਾ,
ਥੋੜਾ ਖੁੱਲਾ ਨਹੀਂ ਹੈ ਕੋ।
ਆ ਖੋਲ ਲਿਆ, ਸੰਤਰਾ ਲਓ ਖਾਣਾ।
ਆਏ ਐ।
ਆ ਖੁਸ਼, hold the camera and I am going to ਗੁਨੀ ਗਾਟਾ।
ਹੁਣ ਤੈਨੂੰ ਦੱਸ ਦੇ ਕਿਵੇਂ ਗ੍ਰਿਪ ਚੜਦਾ ਹੁੰਦਾ।
ਅੱਛਾ ਅੱਛਾ ਅੱਛਾ।
ਇੱਕ ਐਕਸਟਰਾ ਦੇ ਦੇ ਇਹਨਾਂ ਨੇ। ਆ ਨਹੀਂ ਚੜਾਉਣਾ, ਆ ਨਹੀਂ ਚੜਾਉਣਾ, ਆ ਨਹੀਂ ਚੜਾਉਣਾ, ਆ ਚੜਾਉਣਾ।
ਵਾਈਟ।
ਇਹ ਲੱਗਦਾ।
ਵਾਈਟ ਕਿਹੜਾ ਹੈਗਾ ਤਾਂ ਨਹੀਂ।
ਇਹ 2 ਦਿਨਾਂ ਚ ਮੈਲਾ। ਸੱਚ ਤੇਰੀ ਯੂਨੀਫਾਰਮ ਵੀ ਪਾਉਣੀ ਭਰਾਵਾ।
ਕੱਲ ਨਹੀਂ ਜਾਣਾ ਮੈਂ।
ਕਿਉਂ?
ਕੱਲ ਬਰਥਡੇ ਮੇਰਾ।
ਕੱਲ ਨੂੰ ਥੋੜੀ ਬਰਥਡੇ ਆ। ਅੱਜ ਕਿੰਨੀ ਤਰੀਕ ਆ?
4।
ਅੱਜ 4।
ਪਿਓਰ।
ਮੈਂ 2 ਤਰੀਕ ਬਣਾਈ ਹੋਈ ਅੱਜ।
ਪੰਜਾਹ ਕਿਵੇਂ ਚੜੂ?
ਲੈ ਤੇ ਬਰਥਡੇ ਵਾਲੇ ਦਿਨ ਛੁੱਟੀ ਕੌਣ ਕਰਦਾ? ਨਹੀਂ ਭਰਾਵਾ, ਅੱਗੇ ਹੀ ਨਹੀਂ ਪੜਦਾਗਾ ਤੂੰ।
ਖੜ ਜਾ।
ਘਰੇ ਤਾਂ ਹੱਥ ਲਾਉਂਦਾ ਨਹੀਂ, ਸਕੂਲੇ ਤਾਂ ਫਿਰ ਪੜਨਾ ਪੈਣਾ ਹੈ।
ਯਾ।
ਬਾਤ ਹੁੰਦੀ ਨਾ।
ਇਹ ਹੁਣ ਕੀ ਕਰਨ ਲੱਗ ਪਏ ਜੀ?
ਵੇਹਨੇ ਆ ਆਪਾਂ ਕਰਕੇ ਟਰਾਈ।
ਢਿੱਡ 'ਚ ਨਾ ਮਾਰ ਲਿਓ ਜੇ ਭਲਾ ਢਿੱਡ 'ਚ ਖੱਪਾ ਹੋਇਆ ਪਿਆ ਹੋਵੇ।
ਤੂੰ ਏਦਾਂ ਹੀ ਬੜਾ।
ਚੜਾ ਕੇ ਫੇਰ ਲਾਈ ਜਾਂਦੇ ਜੇ, ਫੇਰ ਉਹਦੇ ਤੇ ਚੜਾ ਦੋਗੇ।
ਹੁਣ ਐ।
ਅੱਛਾ, ਇਹਦਾ ਹੁਣ ਝੱਗਾ ਪੁੱਠਾ ਕਰਨਾ ਹੈ।
ਲੈ ਜੀ ਇੱਥੋਂ ਤੱਕ।
ਪੂਰਾ ਜ਼ੋਰ ਲੱਗਦਾ ਹੈ।
ਆ ਲੱਗ ਫੜ ਬੈਠ।
ਇਹ ਇੱਥੋਂ ਤੱਕ ਲੈ ਆਉਣਾ।
ਲਿਆਉਣਾ ਜੇਰਾ ਬਣਾ।
अब ऐसे गाइस इसको नीचे करने का है ऐसे। ਆਹ ਜਿਹੜਾ, ਹਾਂ, ਇਹਨੂੰ ਨੀ, ਇੱਕ ਸੈਕਿੰਡ, हाँ, ऐसे नीचे ले जाने का, उसके बाद ऊपर को लाने का ऐसे।
ਠੀਕ ਹੈ।
ਲੱਗਦਾ ਤੁਹਾਨੂੰ?
ਨਾ ਨਾ।
ਨਹੀਂ।
ਪੋਲਾ।